ਮੇਰੇ ਪਿਆਰੇ ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ, ਜੈ ਮਸੀਹ ਦੀ। ਲਓ ਜੀ, ਅੱਜ ਦਾ ਜਿਹੜਾ ਵਿਸ਼ਾ ਆ ਧੀਆਂ। ਧੀਆਂ ਬਾਰੇ ਲਿਖਿਆ ਗਿਆ ਕਿ ਜੱਗ ਦੀਆਂ ਰੀਤਾਂ ਰਿਵਾਜ ਜਿਹੜੇ ਨੇ, ਜੋ ਸਾਡੇ ਸਮਾਜ ਨੇ ਬਣਾਏ ਨੇ, ਉਹਦੇ ਤੇ ਲਿਖਿਆ ਗਿਆ। ਕੀ ਕਿਹਾ ਗਿਆ? ਬਾਦਸ਼ਾਹ ਨਾ ਰਾਜੇ ਰੱਖਦੇ, ਧੀਆਂ ਸ਼ੁਰੂ ਤੋਂ ਬਗਾਨੇ ਘਰੀਂ ਦੇਂਦੇ। ਰੋ ਕੇ ਧੀ ਨਾ ਤੋਰ ਬਾਬਲਾ ਵੇ ਦਾਨ, ਰੋ ਕੇ ਲੱਗੇ ਨਾ ਲੋਕੀ ਕਹਿੰਦੇ ਵੇ। ਰੋ ਕੇ ਧੀ ਨਾ ਤੋਰ ਬਾਬਲਾ ਵੇ ਦਾਨ, ਰੋ ਕੇ ਲੱਗੇ ਨਾ ਲੋਕੀ ਕਹਿੰਦੇ ਵੇ। ਰੋ ਕੇ ਧੀ ਨਾ ਤੋਰ ਬਾਬਲਾ ਵੇ ਦਾਨ, ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਰੋ ਕੇ ਕੌਣ ਦਾਨ ਕਰਦਾ, ਡੰਨ ਰੋ ਕੇ ਈ ਓ ਭਰਦਾ ਜ਼ਮਾਨਾ। ਰੋ ਕੇ ਕੌਣ ਦਾਨ ਕਰਦਾ, ਡੰਨ ਰੋ ਕੇ ਈ ਓ ਭਰਦਾ ਜ਼ਮਾਨਾ। ਕਿਹੜੀ ਗੱਲੋਂ ਕੇਰੇ ਅੱਥਰੂ ਵੇ ਧੀਆਂ ਜੰਮਦੀਆਂ ਧਨ ਨੇ ਬਗਾਨਾ। ਕੰਨਿਆ ਦੇ ਦਾਨ ਤੋਂ ਵੱਡਾ ਵੇ ਕੋਈ ਦਾਨ ਨਾ, ਗ੍ਰੰਥ ਸਾਰੇ ਕਹਿੰਦੇ ਵੇ। ਰੋ ਕੇ ਧੀ ਨਾ ਤੋਰ ਬਾਬਲਾ ਵੇ ਦਾਨ, ਰੋ ਕੇ ਲੱਗੇ ਨਾ ਲੋਕੀ ਕਹਿੰਦੇ ਵੇ। ਰੋ ਕੇ ਧੀ ਨਾ ਤੋਰ ਬਾਬਲਾ ਵੇ ਦਾਨ, ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਮੰਨਿਆ ਕਲੇਜਾ ਫਟਦਾ ਜਦੋਂ ਟੱਬਰੋਂ ਵਿਛੜ ਕੋਈ ਜਾਵੇ। ਮੰਨਿਆ ਕਲੇਜਾ ਫਟਦਾ ਜਦੋਂ ਟੱਬਰੋਂ ਵਿਛੜ ਕੋਈ ਜਾਵੇ। ਹੱਥੋਂ ਛੁੱਟ ਫਲ ਵੇ ਗਿਆ, ਗੰਗਾ ਵਿੱਚ ਨਾ ਪਿਤਰ ਲੋਕ ਜਾਵੇ। ਹੱਥੋਂ ਛੁੱਟ ਫਲ ਵੇ ਗਿਆ, ਗੰਗਾ ਵਿੱਚ ਨਾ ਪਿਤਰ ਲੋਕ ਜਾਵੇ। ਵੇ ਦਾਨੀ ਹੁੰਦੇ ਉਹ ਜੱਗ ਤੇ ਵੇ ਦਾਨ ਦੇ ਕੇ ਪਿੱਛੋਂ ਨਹੀਂ ਨਾਂ ਲੈਂਦੇ ਵੇ। ਰੋ ਕੇ ਧੀ ਨਾ ਤੋਰ ਬਾਬਲਾ ਵੇ ਦਾਨ, ਰੋ ਕੇ ਲੱਗੇ ਨਾ ਲੋਕੀ ਕਹਿੰਦੇ ਵੇ। ਰੋ ਕੇ ਧੀ ਨਾ ਤੋਰ ਬਾਬਲਾ ਵੇ ਦਾਨ, ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਹੱਸ ਕੇ ਤੂੰ ਡੋਲੀ ਤੋਰ ਦੇ, ਵੇਖੀਂ ਨਿਕਲ ਹੰਝੂ ਨਾ ਅੱਖੋਂ ਜਾਵੇ। ਹੱਸ ਕੇ ਤੂੰ ਡੋਲੀ ਤੋਰ ਦੇ, ਵੇਖੀਂ ਨਿਕਲ ਹੰਝੂ ਨਾ ਅੱਖੋਂ ਜਾਵੇ।
ਇਹ ਵੀ ਤੇਰਾ ਬੱਚਾ ਬਾਬਲਾ, ਕਿਉਂ ਖੁਸ਼ੀ ਵੇਲੇ ਰੋ ਕੇ ਵਿਖਾਵੇਂ? ਇਹ ਵੀ ਤੇਰਾ ਬੱਚਾ ਬਾਬਲਾ, ਕਿਉਂ ਖੁਸ਼ੀ ਵੇਲੇ ਰੋ ਕੇ ਵਿਖਾਵੇਂ? ਹੱਸ ਕੇ ਤੂੰ ਕਹਿ ਦੇ ਬਾਬਲਾ ਵੇ, ਧੀਆਂ ਜੋਗੀ ਨਾ ਘਰਾਂ 'ਚ ਬੈਠੇ ਰਹਿੰਦੇ। ਵੇ ਰੋ ਕੇ ਧੀ ਨਾ ਤੋਰ ਬਾਬਲਾ ਵੇ, ਦਾਨ ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਵੇ ਰੋ ਕੇ ਧੀ ਨਾ ਤੋਰ ਬਾਬਲਾ ਵੇ, ਦਾਨ ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਸੱਚ ਕਹਿੰਦਾ ਜੋਗੋ ਵਾਲੀਆ, ਧੀਆਂ ਪੁੱਤਰਾਂ 'ਚ ਫਰਕ ਨਾ ਕੋਈ। ਲੈਣਾ ਲੈਣ ਆਪੋ ਆਪਣਾ, ਬਣੇ ਆਖਰ ਸਮੇਂ ਨਾ ਕੋਈ। ਸੱਚ ਕਹਿੰਦਾ ਜੋਗੋ ਵਾਲੀਆ, ਧੀਆਂ ਪੁੱਤਰਾਂ 'ਚ ਫਰਕ ਨਾ ਕੋਈ। ਲੈਣਾ ਲੈਣ ਆਪੋ ਆਪਣਾ, ਬਣੇ ਆਖਰ ਸਮੇਂ ਨਾ ਕੋਈ। ਗੀਤਾ 'ਚ ਸ਼੍ਰੀ ਸ਼ਾਮ ਆਖਦੇ, ਫਲ ਕਰਮਾਂ ਦੇ ਭੋਗਣੇ ਨੇ ਪੈਂਦੇ। ਵੇ ਰੋ ਕੇ ਧੀ ਨਾ ਤੋਰ ਬਾਬਲਾ ਵੇ, ਦਾਨ ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਵੇ ਰੋ ਕੇ ਧੀ ਨਾ ਤੋਰ ਬਾਬਲਾ, ਦਾਨ ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਵੇ ਰੋ ਕੇ ਧੀ ਨਾ ਤੋਰ ਬਾਬਲਾ ਵੇ, ਦਾਨ ਰੋ ਕੇ ਲੱਗੇ ਨਾ ਲੋਕੀ ਕਹਿੰਦੇ। ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ, ਜੈ ਮਸੀਹ ਦੀ। ਅੱਛਾ ਜੀ, ਚੱਲਨੇ ਆਂ, ਫੇਰ ਮਿਲਾਂਗੇ।
ਕਰਦੀ ਆਈ ਮੇਰੀ ਮਾਂ ਜਦੋਂ ਭਗਤਾਂ ਬੁਲਾਇਆ।